ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ। ਤੇ ਸੋਹਣੀ ਆਏ ਲੱਗਦਾ ਮੈਨੂੰ ਤਾਂ ਇਹ ਆਏ ਆਏ
ਗਿਆ ਮੈਂ ਕਿਤੇ ਗਿੰਨਣ ਬਈ ਕੇ ਹੁਣ ਨਹੀਂ ਜਾਂਦਾ।
ਹੂੰ ਰਸ ਵਾਲੀ ਵਧੀਆ ਲੱਗਦੀ ਆ।
ਕੰਮ ਬਣ ਗਿਆ।
ਪਿੰਡ ਵਾਲੇ ਘਰੇ ਰੱਖਿਆ ਹੋਊ ਉਹਨਾਂ ਦਾ ਰਸ।
ਭੈਣ ਦੀ ਨੂੰ ਵਿਚਾਰੇ ਨੂੰ
ਉਹ ਤਾਂ ਪ੍ਰਾਹੁਣਿਆਂ ਨੂੰ ਵੀ ਰਸ ਦਿੰਦੇ ਨੇ, ਗੰਨੇ ਦਾ ਰਸ ਰੱਖਿਆ ਹੋਊਗਾ।
ਆ ਕਹਿੰਦਾ।
ਦੁੱਧ ਤੁਹਾਨੂੰ ਦੁੱਧ ਤੁਹਾਨੂੰ ਪਿਲਾ ਕੇ ਅਗਲੇ ਨੇ ਖੂੰਜੇ ਲੱਗਣਾ ਭਲਾ, ਇੰਨਾ ਕੁ ਤਾਂ ਬਣਦਾ। ਤੇ ਇੱਧਰ ਲੋ ਜੀ ਪਾ ਰਹੇ ਸੀਗੇ ਕਾਗਜ਼, ਤੂੜੀ ਤੇ ਢੱਕ ਰਹੇ ਤੇ ਇਹਨੂੰ, ਤੇ ਵੀ ਮੀਂਹ ਹਨੇਰੀ ਨਾ ਆ ਜਾਵੇ, ਉੱਡਦੀ ਹੈ। ਇੱਕ ਤਾਂ ਹਵਾ ਬਹੁਤ ਚੱਲਦੀ ਹੈ ਸਵੇਰੇ ਸ਼ਾਮ, ਉਹਦੇ ਕਰਕੇ ਕਾਗਜ਼ ਪਾਤਾ ਇਹਨੂੰ। ਜਾਨੂੰ ਮੈਂ ਆਈ ਹਾਂ ਇੱਧਰੋਂ ਸ਼ਾਮ ਨੂੰ, ਸਵੇਰੇ ਬੇਟਾ ਪੜ੍ਹਨ ਵਗ ਜਾਂਦਾ, ਸ਼ਾਮ ਨੂੰ ਕਾਗਜ਼ ਪਾਤਾ। ਇਹ ਧਰਤੇ ਨੇ ਆਲੇ ਦੁਆਲੇ ਰੋੜੇ ਰੋੜੇ। ਉੱਪਰ ਨੂੰ ਚੱਲ
ਕਰ ਲੈ ਪਹਿਲਾਂ, ਸਿੱਧੀ ਕਰ ਲੈ।
ਖੜ ਜਾ, ਇੱਧਰ ਨੂੰ ਕਰਦੇ ਆ। ਜਾਸਨ ਕੰਨੀ ਆ ਹੇਠਾਂ।
ਖੜ ਜਾ ਖੜ ਜਾ ਖੜ ਜਾ, ਖੜ ਜਾ, ਕੋਈ ਨਾ ਖਿੱਚ ਲਾਂਗੇ ਹੋਰ। ਐ ਤਾਂ ਆ ਮਹਾਵਰੇ ਪਾਸ ਪਾਸ ਨਾ ਜਾਵੇ ਇਹਦਾ ਬਸ ਇੱਕ।
ਇਹ ਵੱਡੀ ਆ ਉਹਦੇ ਨਾਲੋਂ ਹਨਾ, ਕਾਗਜ਼ ਨਾਲੋਂ। ਤੇ ਲਓ ਜੀ ਸ਼ਾਮ ਨੂੰ ਤੂੜੀ ਤਾੜੀ ਢੱਕ ਕੇ ਚਲੇ ਗਏ ਸੀਗੇ ਆਪਾਂ ਰੋੜੇ ਵਾਲਾ ਸਾਹਿਬ, ਤੇ ਉੱਥੋਂ ਭੱਜਣਾ ਪੈ ਗਿਆ। ਕਿਉਂ ਭੱਜਣਾ ਪੈ ਗਿਆ? ਅੱਧਾ ਵਿਚਾਲੇ ਗਿਆਰਾਂ ਵਜੇ, ਸਾਢੇ ਬਾਰਾਂ ਨਾ ਬਾਰਾਂ ਕੁ ਵਜੇ ਹੋਣੇ ਜਦੋਂ ਭੱਜੇ ਪਏ। ਭੱਜ ਕੇ ਆਪਣੇ ਲੱਗ ਗਈ ਸੀਗੀ ਉਰੇ ਖੇਤਾਂ 'ਚ ਅੱਗ, ਉਹਦੇ ਕਰਕੇ ਬਹੁਤ ਭੱਜਣਾ। ਉਹ ਆ ਗਈ, ਹਾਂ ਉਹਦੇ ਭੋਲੇ ਵਾਲੀ ਉਹਦੇ ਨੂੰ ਸੇਕ ਪੈਂਦਾ ਆ ਗਈ ਤੇ ਜਾ ਕੇ ਉਹਦੇ ਉੱਪਰ ਟੱਪਦੀ ਸੀ ਉਹਦੀ ਦੇ ਅੰਦਰ ਇੰਨਾ ਹੀ ਆ ਗਈ ਫੱਟਿਆ ਰੋਜ਼ ਦਾ ਤਾਂ ਫੱਟਿਆ ਮੈਨੂੰ ਲੱਗਦਾ। ਆ ਗਈ ਇੱਧਰ ਤੱਕ ਸੇਕ ਆਉਂਦਾ ਉਹਦੇ ਤੇ ਸਿੱਧਾ। ਉਹ ਰੋਲੀ ਦੇ ਘਰਾਂ ਤੇ ਆ ਨਹੀਂ ਇੱਧਰ ਉਹਨਾਂ ਦੇ ਟਮਾਣਿਆਂ ਦੇ ਕੱਖ ਵੀ ਇਹਦੇ ਵਿੱਚ ਸਿੱਟ ਗਿਆ ਮੂਹਰੇ ਦੇ ਗੇਟ ਦੇ। ਹਾਏ ਹਾਏ, ਆ ਗਈ ਉਰੇ ਆ ਗਈ ਹੈ। ਇੱਧਰ ਨੂੰ ਤੋੜ ਦਿੰਦੇ ਪਾਣੀ। ਹਾਏ ਹਾਏ, ਉਰਾ ਨੂੰ ਆਉਂਦੀ ਆ, ਪੂਰਾ ਹੋ ਜਾਓ। ਹਾਏ ਸੇਕ ਆਉਂਦਾ ਉੱਥੇ ਤੱਕ, ਸੇਕ ਆਉਂਦਾ ਨਹਿਰ ਤੱਕ। ਹਾਏ ਬਚ ਗਿਆ, ਬਚ ਗਿਆ ਕੰਮ। ਉਹ ਤਾਂ ਬੁਝਾ ਦੋ, ਪਾਣੀ ਪਾ ਦੋ ਉਹਦੇ ਉਦੋਂ।
ਪਾਣੀ ਛੱਡਿਆ ਪਿਆ ਵਿੱਚ।
ਪਾਣੀ
ਉਹ ਉੱਧਰ ਜਾ ਰਹੀ ਉਹਦੇ ਬਾਵੇ ਕੇ ਘਰਾਂ ਤੱਕ, ਸੇਕ ਨਹਿਰ ਤੱਕ ਆਉਂਦਾ।
ਆਹ ਬਹੁਤ ਲੱਗੀ ਹੋਈ
ਹਾਏ ਹਾਏ, ਸੇਕ ਉੱਥੇ ਤੱਕ ਜਾ ਰਿਹਾ ਉਹਦਾ ਦਿਨ ਨੇਕ ਦਾ ਤੱਕ।
ਹੈ।
ਆ ਤੋੜਦੇ ਨਿੱਕਾ, ਛੇਤੀ ਲੰਘ ਜੂ ਪਾਣੀ।
ਉੱਧਰ ਛੱਡਿਆ ਵਾ ਉੱਧਰ ਛੱਡਿਆ ਰਿਹਾ ਥੋੜਾ ਉੱਥੋਂ ਰੁਕ ਜੂਗੀ ਨਾ।
ਨਹੀਂ, ਉਰੇ ਪੂੰਛ ਆ ਗਿਆ ਇੱਕ ਲਾ ਬੰਨੇ।
ਤੇ ਲੋ ਜੀ, ਬਾਰਾਂ ਵਜੇ ਸਾਨੂੰ ਫੋਨ ਆਇਆ ਸੀਗਾ ਦੋ ਮਿੰਟ 'ਤੇ। ਜਦੋਂ ਫੋਨ ਆਇਆ ਸੀ, ਜਦੇ ਭੱਜ ਲਏ ਉੱਥੋਂ, ਤੁਰ ਪਏ। ਫਿਰ ਮੋਟਰਸਾਈਕਲ ਵੀ ਕੱਢਿਆ ਅਤੇ ਸਬੀਲਾਂ ਚੱਲ ਰਹੀਆਂ ਸੀਗੀਆਂ। ਰਸਤੇ 'ਚ ਭੀੜ ਬਹੁਤ ਜ਼ਿਆਦਾ ਸੀਗੀ, ਉਹਦੇ ਕਰਕੇ ਬਹੁਤ ਟਾਈਮ ਲੱਗ ਗਿਆ ਸਾਨੂੰ। ਅਤੇ ਆਏ ਫਿਰ ਜਾਨੂੰ, ਚਲੋ ਜਾਨੂੰ ਇਹ ਮੁੰਡਿਆਂ ਨੇ ਆ ਕੇ ਜਨਰੇਟਰ ਚਲਾ ਤਾ, ਟਰੈਕਟਰ ਚਲਾ ਤਾ ਅਤੇ ਬਚਾਓ ਰਹਿ ਗਿਆ, ਬਹੁਤ ਜ਼ਿਆਦਾ ਬਚਾਓ ਰਹਿ ਗਿਆ, ਬੱਚਤ ਹੋ ਗਈ। ਬਾਹਰ ਤੂੜੀ ਪਈ ਸੀਗੀ, ਡੰਗਰਾਂ ਨੂੰ ਸੇਕ ਲੱਗ ਜਾਂਦਾ, ਬਹੁਤ ਔਖਾ ਹੋ ਜਾਂਦਾ, ਬਹੁਤ ਨੁਕਸਾਨ ਹੋ ਜਾਂਦਾ। ਨਹੀਂ, ਵਾਹਿਗੁਰੂ ਦੀ ਕਿਰਪਾ ਨਾਲ ਬਚਾਓ ਰਹਿ ਗਿਆ ਬਹੁਤ ਜ਼ਿਆਦਾ।
ਤੇ ਪਿੱਛੇ ਪਰ ਅੱਗ ਲੱਗ ਕੇ ਸਿਉਨੇ ਤੋਂ ਲੱਗ ਲੱਗ ਕੇ ਆਈ ਹੈ। ਸਾਰੇ ਖੇਤ ਪਰਾਂ ਦੀ ਲੰਘ ਗਈ ਘਰਾਂ ਦੇ ਤੇ ਆਪਣੇ ਵੀ ਖੇਤ 'ਚ ਆ ਗਈ। ਐਤਕੀ ਆਪਣੇ ਉਰੇ ਕਣਕ ਬੀਜੀ, ਐਤਕੀ ਕਣਕ ਬੀਜੀ ਵੀ ਸੀਗੀ, ਇਹਦੇ ਕਰਕੇ ਫਿਰ ਡਰ ਸੀਗਾ। ਅੱਗੇ ਬਰਸੀਨ ਹੁੰਦਾ, ਚਲੋ ਲਵੇ ਘਰਾਂ ਦੇ ਫਾਇਦਾ ਬਰਸੀਨ ਦਾ ਵੀ ਨੁਕਸਾਨ ਨਹੀਂ ਹੁੰਦਾ, ਨੁਕਸਾਨ ਹੋਣੋਂ ਬਚ ਜਾਂਦਾ। ਅਤੇ ਫਿਰ ਮੁੰਡਿਆਂ ਨੇ ਆ ਕੇ ਜਨਰੇਟਰ ਚਲਾ ਤਾ ਅਤੇ ਬਾਹਰ ਬੋਰ ਹੈਗਾ ਸੀਗਾ ਆਪਣਾ, ਜਨਰੇਟਰ ਚਲਾ ਕੇ ਟਰੈਕਟਰ ਚਲਾ ਤਾ ਅਤੇ ਪਾਣੀ ਰੁਕ ਗਿਆ। ਅੱਗ ਫਿਰ ਵੀ ਲਵੇ ਆ ਗਈ ਸੀਗੀ, ਬਸ ਇੱਕ ਕਿਆਰੇ ਦੀ ਵਾਹੀ 'ਤੇ ਰਹਿ ਗਈ ਸੀਗੀ, ਬਚ ਗਿਆ, ਬਹੁਤ ਜ਼ਿਆਦਾ ਬਚਾਅ ਹੋ ਗਿਆ। ਬਾਹਰ ਤੂੜੀ ਪਈ ਸੀਗੀ ਬਹੁਤ ਜ਼ਿਆਦਾ, ਚੌਂਤੀ ਟਰੈਲੀਆਂ ਪਈਆਂ ਸੀਗੀਆਂ ਇਹਨਾਂ ਦੀਆਂ, ਸਤਾਰਾਂ ਸਤਾਰਾਂ ਆਪਣੀਆਂ, ਅਤੇ ਬਚ ਗਿਆ, ਬਹੁਤ ਜ਼ਿਆਦਾ ਬਚਾਅ ਹੋ ਗਿਆ। ਇਹ ਮੁੰਡਿਆਂ ਨੂੰ ਫੋਨ ਕਰਤਾ ਬੇਟੇ ਨੇ ਜਾਨੂ, ਅਤੇ ਫਿਰ ਇਹ ਆ ਗਏ। ਆ ਕੇ ਕੁਛ ਹੁਣ ਸਾਰੇ ਲੋਕ ਉੱਥੇ ਸੀਗੇ ਰੋੜੇ ਵਾਲ, ਬਰਸੀ ਕਰਕੇ ਬਾਬਾ ਪੂਰਨ ਦਾਸ ਜੀ ਦੇ ਸੀਗੇ। ਇਹ ਦੇਖੋ ਹੁਣ ਆਹ ਆ ਗਈ ਤੀ ਲਵੇ ਜਮਾਂ ਹੀ ਤੂੜੀ ਨੇੜੇ, ਉਹ ਇੰਨਾ ਸ਼ੁਕਰ ਜਨਰੇਟਰ ਲਾਤਾ, ਪਾਣੀ ਨਾਲ ਭਰਤਾ, ਬਚ ਗਈ ਤੂੜੀ ਇੱਧਰੋਂ ਆਪਣੀ। ਅੱਗ ਜਮਾਂ ਹੀ ਲਵੇ ਆ ਗਈ ਤੇ ਉੱਧਰੋਂ ਸਿਉਨੇ ਤੋਂ ਉੱਧਰੋਂ ਆਈ ਆ, ਦੇਖ ਕਿੰਨੀ ਉੱਧਰੋਂ ਮੱਚਦੀ ਆ, ਸਾਰਾ ਮੱਚ ਗਿਆ ਲਾਣ ਇੱਧਰ, ਇੱਧਰ ਆਹ ਮੱਚ ਗਿਆ, ਆਹ ਮੱਚ ਗਿਆ ਲਾਣ। ਉਹ ਤਾਂ ਤੂੜੀ ਹੋਈ ਵੀ ਤੀ, ਫਿਰ ਵੀ ਡਰ ਰਹਿ ਗਿਆ, ਡਰ ਤੀ। ਚੱਲਦੀ ਆ ਹੁਣ ਮੋਟਰ, ਉਹ ਮੋਟਰ ਚੱਲਦੀ ਆ, ਸਵੇਰੇ ਲਾਈਟ ਭੱਜ ਜਾਂਦੀ ਆ, ਜਦੋਂ ਲਾਈਟ ਪਾਣੀ ਚਾਹੀਦਾ ਹੁੰਦਾ ਉਦੋਂ ਲਾਈਟ ਨਹੀਂ ਹੁੰਦੀ। ਸਵੇਰੇ ਲਾਈਟ ਵੀ ਨਹੀਂ ਦੀ ਹੈਗੀ, ਜਨਰੇਟਰ ਚਲਾਇਆ ਤਾਂ ਭਰਿਆ। ਆ ਸਾਰਾ ਜਲ ਗਿਆ ਦੇ ਲਾਣ, ਉਰਾਂ ਆ ਗਈ ਅੱਗ, ਆ ਗਈ ਡੇਕ ਕੋਲ ਜਮਾਂ ਹੀ, ਡੇਕ ਦੀਆਂ ਜੜ੍ਹਾਂ 'ਚ ਆ ਗਈ ਆ। ਉਰੇ ਵੱਟ ਪਾਈ ਵੀ ਇੱਧਰ ਨੂੰ, ਉਹਦੇ ਸੇਧ 'ਚ ਰੂੜੀ ਦੇ ਸਾਹਮਣੇ ਸਾਹਮਣੇ ਐ ਸਿੱਧੀ ਇੱਥੇ ਵੱਟ ਪਾਈ ਵੀ ਆ। ਇੱਥੇ ਪਾਣੀ ਨਾ ਭਰਿਆ, ਉੱਥੇ ਤੱਕ ਡੇਕ ਤੱਕ ਪਾਣੀ ਭਰਿਆ, ਜਨਰੇਟਰ ਚਲਾਇਆ, ਆਏ ਮੁੰਡੇ ਪਿੰਡੋਂ ਤਾਂ ਬਚਿਆ, ਹੋ ਗਿਆ ਤੀ ਕੰਮ ਨਹੀਂ ਖਰਾਬ ਜਮਾਂ ਹੀ, ਬਚ ਗਏ ਰਹਿ ਗਏ। ਅਸੀਂ ਘਰੇ ਨਹੀਂ ਤੇ ਬੇਟਾ ਵੀ ਨਹੀਂ ਘਰੇ ਤੀ, ਉਹ ਪੇਪਰ ਦੇਣ ਗਿਆ ਵਾ ਤੀ। ਅਤੇ ਅੱਜ ਕੱਲ੍ਹ ਵੀ ਗਏ ਸੀਗੇ, ਅੱਜ ਫੇਰ ਅਸੀਂ ਗਏ ਵੇ ਸੀਗੇ, ਬਚ ਗਿਆ। ਕਿਸੇ ਨੂੰ ਫੋਨ ਕਰਿਆ, ਭੱਜ ਕੇ ਆਏ, ਜਨਰੇਟਰ ਲਾਇਆ ਉਹਨਾਂ ਨੇ ਮੁੰਡਿਆਂ ਨੇ, ਤਾਂ ਬਚੇ, ਤਾਂ ਬਚ ਗਿਆ। ਆ ਭਰਤਾ ਦੀ ਜਾਨੂੰ ਤਾਂ ਅਸੀਂ ਆਏ ਆ, ਜਾਨੂੰ ਤਾਂ ਭਰਤਾ ਤੀ ਇਹ, ਜਨਰੇਟਰ ਚਲਾਤਾ ਤੀ, ਟਰੈਕਟਰ ਖੜਾ ਤੀ ਘਰੇ ਅੰਦਰ ਰਹਿ ਗਿਆ ਇੰਨੀ ਤੂੜੀ ਤੀ। ਅੰਦਰ ਡੰਗਰ ਵੀ ਨੇ, ਇੱਧਰ ਤੂੜੀ ਆ, ਬਹੁਤ ਨੁਕਸਾਨ ਹੋ ਜਾਂਦਾ ਨਹੀਂ, ਬਹੁਤ ਜ਼ਿਆਦਾ ਕੰਮ ਖਰਾਬ ਹੋ ਜਾਂਦਾ ਇੱਥੇ। ਆਹ ਤੂੜੀ ਨਾਲ ਫੂਸ ਨਾਲ ਜੇ ਅੱਗ ਆ ਜਾਂਦੀ ਉਰਾਂ। ਆਹ ਖਾਲ ਪਾਈ ਇਹਨਾਂ ਨੇ ਇੱਧਰ ਇੱਧਰ ਨੂੰ ਕਰਕੇ, ਆਪ ਆਏ ਫਿਰ ਆਪ ਆ ਕੇ ਲੱਗੇ ਤਾਂ ਬਚਿਆ, ਬਚਾਓ ਹੋਇਆ। ਅੱਗ ਆ ਗਈ ਤੀ ਨੇੜੇ, ਕਿੰਨਾ ਸਾਰੇ ਕਾਲੀ ਉਹ ਕਾਲੀ ਹੋ ਗਿਆ, ਸਾਰਾ ਮੱਚ ਗਿਆ ਆਲੇ ਦੁਆਲੇ। ਆਹ ਕੁੱਤਿਆਂ ਨੇ ਪਾੜਤੀ ਮੈਨੂੰ ਲੱਗਦਾ ਲੋਈ, ਪਾੜੀ ਪਈ ਆ ਕਿਵੇਂ ਹਨਾ ਉਹਦੇ ਉੱਪਰ।
ਕੱਲ ਮੈਂ ਬੰਨੀ ਦੀ ਸਾਲੇ, ਅੱਜ ਫੇਰ ਪਾੜ ਗਏ, ਕੁੱਤੇ ਹੀ ਚੜਦਾ ਹੈ।
ਕੁੱ
ਦਿੰਨੇ ਆ ਡੱਕੇ ਯਾਰ।
ਹਾਂ ਰੱਖ ਦੇ ਕੁੱਤੇ। ਇਹ ਬੋਦੀ ਆ ਨਾ, ਇਹਦੇ ਵਿੱਚ ਪੈਰ ਫਸਦਾ, ਕਾਗਜ਼ ਨਹੀਂ ਪਾੜਦਾ। ਪਰ ਚਲੋ
ਦੇ ਦਾਂਗੇ ਕੋਈ ਨਾ, ਖੜ ਜਾ ਧਰ ਕਮਾ।
ਚੱਲ ਜਿਵੇਂ ਖੜੀ ਆ ਹੁਣ ਖੜੀ ਰਹੂਗੀ ਹੁਣ, ਹੋਰ ਕੀ ਆ ਕਿ ਨਹੀਂ।
ਮੇਰੇ ਸਾਹਮਣੇ ਹੀ ਚੜਿਆ ਹੁਣ।
ਕਦ ਬਣਾਉਂਦੇ ਤੇ ਪਹਿਲਾਂ ਕੋ ਹੁਣ? ਤੇ ਲੋ ਜੀ ਵਾਹਿਗੁਰੂ ਜੀ, ਦਾਲ ਬਣਾ ਲਈ ਆ ਮੂੰਗੀ ਦੀ, ਤੜਕਾ ਲਗਾਤਾ ਤੇ ਇੱਧਰ ਧਰ ਲਿਆ ਮੈਂ ਦੁੱਧ। ਦੁੱਧ ਧਰ ਕੇ ਹੁਣ ਲਾ ਲਈਏ ਰੋਟੀ। ਰੋਟੀ ਲਾ ਲਈਏ, ਗਏ ਨੇ ਦੁੱਧ ਪਾਉਣ, ਜਦ ਨੂੰ ਆ ਜਾਊਗਾ ਬੇਟਾ, ਫਿਰ ਰੋਟੀ ਖਾਂਦੇ ਹਾਂ। ਨੇ ਰੋਟੀ ਲਾ ਲਈਏ, ਪਕਾ ਲਈਏ। ਲੋ ਜੀ, ਕੰਮ ਨਿਬੇੜ ਦਈਏ। ਦੁੱਧ ਵਾਲੇ ਫਿਰ ਭਾਂਡੇ ਢੀਂਡੇ ਮਾਂਜ ਦਾਂਗੇ, ਫਿਰ ਰੋਟੀ ਖਾਵਾਂਗੇ। ਤੇ ਲੋ ਜੀ, ਅੱਜ ਨੁਕਸਾਨ ਹੋਣ ਤੋਂ ਬਚ ਗਿਆ, ਬਹੁਤ ਜ਼ਿਆਦਾ, ਬਹੁਤ ਜ਼ਿਆਦਾ ਬਚਾਓ ਰਹਿ ਗਿਆ, ਬਚ ਗਿਆ। ਅਗਰ ਵੀਡੀਓ ਵਧੀਆ ਲੱਗੀ, ਕਮੈਂਟ, ਲਾਈਕ, ਸਬਸਕ੍ਰਾਈਬ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਸ੍ਰੀ ਵਾਹਿਗੁਰੂ ਜੀ ਕੀ ਫਤਿਹ ਜੀ। ਤੇ ਲੋ ਜੀ, ਦੁੱਧ 'ਚ ਮਿੱਠਾ ਪਾ ਦਾਂ, ਮਿੱਠਾ ਪਾ ਕੇ ਰੱਖਤਾ, ਫਿਰ ਠੰਡਾ ਹੋ ਕੇ ਪੀਵਾਂਗੇ।
ਨਵੀਂ ਡੈਰੀ ਵੀ ਪਾੜ ਗਈ।
ਤੇ ਲੋ ਜੀ, ਰੋਟੀ ਤੋਂ ਬਾਅਦ।